ਅੱਜ ਪਿੰਡ ਮਹਿਮਾ ਸਰਜਾ ਦੇ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਪਿੰਡ ਮਹਿਮਾ ਸਰਜਾ ਦੀ ਪੰਚਾਇਤ ਇਕੱਠੀ ਹੋਈ ਹੈ, ਜੋ ਕਿ ਕਮਰਿਆਂ ਦੀ ਢਾਹ ਢੁਆਈ ਕੀਤੀ ਗਈ ਸੀ, ਪਰ ਪੰਚਾਇਤ ਨੂੰ ਇਸ ਬਾਰੇ ਬਿਲਕੁਲ ਵੀ ਦੱਸਿਆ ਨਹੀਂ ਗਿਆ। ਤੇ ਪਿੰਡ ਮਹਿਮਾ ਸਰਜਾ ਦੀ ਸਰਪੰਚ ਗੁਰਜੀਤ ਕੌਰ ਨਾਲ ਗੱਲ ਕਰਦੇ ਹਾਂ ਕਿ ਇਹ ਸਾਰਾ ਮਸਲਾ ਕੀ ਆ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕੀ ਰੌਲਾ ਜੀ ਅੱਜ ਸਕੂਲ 'ਚ?
ਸਕੂਲ ਦੇ ਵਿੱਚ ਜੀ ਸਾਨੂੰ ਪ੍ਰਿੰਸੀਪਲ ਸਾਹਿਬ ਨੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਸਾਨੂੰ ਅੱਗੋਂ ਬੋਲ ਦਿੰਦੇ ਵੀ ਅਸੀਂ ਤੁਹਾਨੂੰ ਫੋਨ ਨਹੀਂ ਕਰ ਸਕਦੇਗੇ, ਤੁਹਾਨੂੰ ਆਹ ਚੀਜ਼ ਨਹੀਂ ਕਰ ਸਕਦੇਗੇ। ਹਰੇਕ ਚੀਜ਼ ਦੇ ਵਿੱਚ ਸਾਡੀ ਇਹ ਵੀ ਇਨਸਲਟ ਕਰਦੇ ਹੈਗੇ। ਪਹਿਲਾਂ ਜਦੋਂ ਅਸੀਂ ਪੰਚਾਇਤ ਬਣੀ ਹੈ, ਉਦੋਂ ਬਾਅਦ ਸਾਨੂੰ ਸਕੂਲ ਦੇ ਵਿੱਚ ਬੁਲਾਇਆ ਗਿਆ ਗਾ, ਸਾਡੀ ਕੋਈ ਸੁਣਵਾਈ ਨਹੀਂ ਇਹਨਾਂ ਨੇ ਕੋਈ ਉਹ ਕੀਤੀ ਗੀ। ਬੁਲਾ ਲੈਂਦੇ ਹੈਗੇ ਤੇ ਸਾਡੀ ਇਨਸਲਟ ਕਰਕੇ ਸਾਨੂੰ ਚਲੇ ਜਾਂਦੇ ਹੈਗੇ। ਹੁਣ ਵੀ ਅੱਜ ਵੀ ਸਾਨੂੰ ਇਹੀ ਚੀਜ਼ ਇਹਨਾਂ ਨੇ ਬੋਲੀ ਹੈ। ਅਸੀਂ ਕਿਹਾ ਵੀ ਸਾਨੂੰ ਤੁਹਾਡਾ ਵੀ ਫਰਜ਼ ਸੀਗਾ ਸਾਨੂੰ ਫੋਨ ਕਰਨ ਦਾ, ਕੋਈ ਮੈਸੇਜ ਵਗੈਰਾ ਲਾਓ। ਇਹ ਕਹਿੰਦੇ ਵੀ ਅਸੀਂ ਮੈਸੇਜ ਨਹੀਂ ਤੁਹਾਨੂੰ ਲਾ ਸਕਦੇਗੇ। ਕਹਿੰਦੇ ਮੈਂ ਤਾਂ ਕਿਸੇ ਚੇਅਰਮੈਨ ਨੂੰ ਨਹੀਂ ਫੋਨ ਕਰ ਸਕਦਾਗਾ ਤੇ ਤੁਹਾਨੂੰ ਤਾਂ ਕਰਨਾ ਹੀ ਕੀ ਹੈਗਾ। ਇਸ ਚੀਜ਼ ਬਾਰੇ ਸਾਨੂੰ ਬਹੁਤ ਬਹੁਤ ਜ਼ਿਆਦਾ ਉਹ ਹੈ। ਬਾਕੀ ਇਹਨਾਂ ਨੇ ਕਮਰਿਆਂ ਦੀ ਢਾਹ ਢੁਆਈ ਕੀਤੀ ਹੈਗੀ ਤੇ ਸਾਡੀ ਕੋਈ ਪੁੱਛਗਿੱਛ ਨਹੀਂ ਇਹਨਾਂ ਨੇ ਵਿੱਚ ਕੀਤੀ ਗੀ। ਬੋਲੀ ਹੋਈ ਸੀਗੀ, ਸਾਨੂੰ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਵੀ ਅਸੀਂ ਬੁਲਾਇਆ ਸੀਗਾ ਤੇ ਤੁਸੀਂ ਆਏ ਨਹੀਂਗੇ। ਸਾਡੇ ਕੋਲੇ ਕੋਈ ਮੈਸੇਜ ਹੀ ਨਹੀਂ ਪਹੁੰਚਿਆ ਇਸ ਚੀਜ਼ ਬਾਰੇ। ਇਹਨਾਂ ਨੇ ਰਾਤ ਨੂੰ ਜਾ ਕੇ, ਰਾਤ ਨੂੰ ਟਰਾਲੀ ਭਰ ਕੇ ਤੇ ਬਾਹਰ ਕੱਢ ਦਿੰਦੇ ਹੈਗੇ ਤੇ ਸਾਨੂੰ ਕੋਈ ਵੀ ਇਸ ਚੀਜ਼ ਬਾਰੇ ਕੋਈ ਜਾਣਕਾਰੀ ਨਹੀਂ, ਕੋਈ ਨੌਲੇਜ ਨਹੀਂ ਗੀ। ਇੱਕ ਟਰਾਲੀ ਦੇ ਵਿੱਚ ਇੱਟਾਂ ਹੁਣ ਇਹਨਾਂ ਦੀਆਂ 35-3500 ਖੜੀਆਂ ਏ।
ਪਿੰਡ ਮਹਿਮਾ ਸਰਜਾ ਦੇ ਵਿੱਚ ਇੱਟਾਂ ਨਾਲ ਭਰਿਆ ਟਰੈਕਟਰ ਖੜਾ ਹੈ ਅਤੇ ਦਿਨੋਂ ਦਿਨ ਇਹ ਸੈਕੰਡਰੀ ਸਕੂਲ ਵਿਵਾਦਾਂ ਵਿੱਚ ਘਿਰਦਾ ਤੁਰਿਆ ਆ ਰਿਹਾ ਹੈ। ਪਹਿਲਾਂ ਵੀ ਬੱਚਿਆਂ ਦੇ ਖਾਣੇ ਨੂੰ ਲੈ ਕੇ ਇਸ ਸਕੂਲ ਕਾਫੀ ਵਿਵਾਦਾਂ ਦੇ ਵਿੱਚ ਰਿਹਾ। ਮੈਂਬਰ ਸਾਹਿਬ ਨਾਲ ਗੱਲ ਕਰਦੇ ਹਾਂ। ਹਾਂਜੀ ਮੈਂਬਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਇਹ ਅੱਜ ਜਿਹੜਾ ਮਸਲਾ ਜੀ, ਸਾਰੀ ਪੰਚਾਇਤ ਇਕੱਠੀ ਹੋਈ ਹੈ, ਸਰਪੰਚ ਸਾਹਿਬ ਤੇ ਸਾਰੇ 11 ਮੈਂਬਰ ਇਕੱਠੇ ਹੋਏ ਹੈ। ਇਹ ਮਸਲਾ ਸੀ ਦੋ ਕਮਰਿਆਂ ਦੀ ਸਕੂਲ ਦੇ ਵਿੱਚ ਢਾਹ ਢਵਾਈ ਕੀਤੀ ਗਈ ਸੀ, ਉਹ ਇੱਟਾਂ ਸੀਗੀਆਂ। ਇੱਟਾਂ ਦੇ ਵਿੱਚ ਪੰਚਾਇਤ ਨੂੰ ਕੋਈ ਮੈਸੇਜ ਨਹੀਂ ਲਾਇਆ ਗਿਆ ਪ੍ਰਿੰਸੀਪਲ ਵੱਲੋਂ। ਪ੍ਰਿੰਸੀਪਲ ਵੱਲੋਂ ਕੋਈ ਮੈਸੇਜ ਨਹੀਂ ਕਿਸੇ ਪੰਚਾਇਤ ਨੂੰ ਲਾਇਆ ਗਿਆ, ਨਾ ਕੋਈ ਪਿੰਡ ਦੇ ਵਿੱਚ ਅਨਾਊਂਸਮੈਂਟ ਕਰਾਈ ਗਈ ਹੈ। ਬੋਲੀ ਦਿੱਤੀ ਗਈ ਹੈ, ਸਿਰਫ ਇੱਕ ਬੰਦਾ ਆਇਆ ਸੀ ਜੋ ਚੱਲ ਫਿਰ ਵੀ ਨਹੀਂ ਸਕਦਾ, ਘਰੇ ਪਿਆ, ਉਹਦਾ ਨਾਂ ਤੇ ਸਾਈਨ ਕਰਕੇ ਇੱਟਾਂ ਬੋਲੀ ਹੋਰ ਕਿਸੇ ਨੇ ਦਿੱਤੀ, ਇੱਟਾਂ ਕਿਸੇ ਦੇ ਹੋਰ ਘਰੇ ਗਈਆਂ। ਅੱਗੋਂ ਪ੍ਰਿੰਸੀਪਲ ਸਾਹਿਬ ਨਾਲ ਇਤਰਾਜ਼ ਜੋ ਗੱਲ ਕੀਤੀ, ਉਹ ਕਹਿੰਦੇ ਅਸੀਂ ਤਾਂ ਕਿਸੇ ਨੂੰ ਨਾ ਤਾਂ ਫੋਨ ਕਰਕੇ, ਨਾ ਕਿਸੇ ਨੂੰ ਕਰਿਆ, ਨਾ ਕਿਸੇ ਚੇਅਰਮੈਨ ਨੂੰ ਫੋਨ ਕਰਕੇ, ਮੈਂ ਨਹੀਂ ਕਿਸੇ ਨੂੰ ਦੱਸਦਾ। ਐਡੀ ਈਗੋ ਤੇ ਐਡੀ ਆਕੜ, ਧੌਣ ਚ ਕਿੱਲਾ ਲੈ ਕੇ ਬੈਠੇ ਆ, ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਇਹ ਤੋਂ ਪਹਿਲਾਂ ਵੀ ਦੋ ਚਾਰ ਪ੍ਰੋਗਰਾਮ ਹੋਏ ਆ, ਮੌਜੂਦਾ ਪੰਚਾਇਤ ਨੂੰ ਇੱਥੇ ਬੁਲਾ ਲੈਂਦੇ ਆ, ਪਰ ਬਹੁਤ ਜਲੀਲ ਕਰਕੇ ਭੇਜਿਆ ਇਹਨਾਂ ਨੇ। ਤੇ ਅੱਜ ਇੱਟਾਂ ਦੇ ਮਸਲੇ 'ਚ ਬੋਲੀ ਹੈ ਜਿਹੜੀ ਨਿਯਮਾਂ ਦੇ ਖਿਲਾਫ ਹੋਈ ਹੈ, ਗਲਤ ਨਿਯਮਾਂ ਦੇ ਹਿਸਾਬ ਨਾਲ ਬੋਲੀ ਕੀਤੀ ਗਈ ਹੈ। ਬੋਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਸੀਂ ਪਹਿਲਾਂ ਵੀ ਇਹਨੂੰ ਪ੍ਰਿੰਸੀਪਲ ਸਾਹਿਬ ਨੂੰ ਬੇਨਤੀ ਕਰੀ ਸੀਗੀ ਜੀ ਵੀ ਇਹ ਕਮੇਟੀ ਜਿਹੜੀ ਬਣੀ ਹੋਈ ਆ ਵੀ ਇਹਨੂੰ ਆਪਾਂ ਚੇਂਜ ਕਰ ਦਈਏ, ਪਰ ਇਹਨਾਂ ਨੇ ਸਾਡੀ ਕੋਈ ਵੀ ਗੱਲ ਨਹੀਂ ਸੁਣੀ। ਕਮੇਟੀ ਦੇ ਵਿੱਚ ਵੀ ਇਹਨਾਂ ਦੇ ਆਪ ਦੇ ਬੰਦੇ ਰੱਖੇ ਹੋਏ ਆ, ਆਪ ਦੇ ਹਿਸਾਬ ਨਾਲ ਹੀ ਸਾਰਾ ਕੁਝ ਕਰਦੇ ਆ ਜੀ।
ਮਾਨ ਸਰਕਾਰ ਤਾਂ ਸਕੂਲਾਂ ਵਿੱਚ ਬੱਚਿਆਂ ਦੇ ਦਾਖਲੇ ਵਧਾਉਣ ਨੂੰ ਲੈ ਕੇ ਚਿੰਤਾ ਵਿੱਚ ਹੈ, ਪਰ ਜੇਕਰ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਹੀ ਕਲੇਸ਼ ਪੈਂਦਾ ਰਿਹਾ ਤਾਂ ਜੋ ਬੱਚੇ ਸਕੂਲ ਦੇ ਵਿੱਚ ਦਾਖਲ ਹਨ, ਉਹ ਵੀ ਹੋਰ ਸਕੂਲਾਂ ਵਿੱਚ ਸ਼ਿਫਟ ਹੋ ਜਾਣਗੇ।
ਕੋਈ ਇਹਦੇ ਵਿੱਚ ਪ੍ਰਿੰਸੀਪਲ ਸਾਹਿਬ ਨਾਲ ਸਾਡੀ ਹੈਗੀ ਹੈਗੀ। ਅੱਛਾ, ਉਹ ਸਾਨੂੰ ਜਵਾਬ ਦੇ ਰਹੇ ਆ, ਬੋਲੋ ਦੱਸੋ, ਕਮਾਲ ਹੋਈ ਪਈ ਹੈ।
ਪਿੰਡ ਮਹਿਮਾ ਸਰਜਾ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਪੰਚਾਇਤ ਅਤੇ ਪ੍ਰਿੰਸੀਪਲ ਦੇ ਵਿਚਾਲੇ ਪਿਆ ਰਫੜ।